ਜੇ ਪਾਣੀ ਵੱਧ ਜਾਂਦਾ ਤਾਂ ਇਲਾਕੇ ਦੇ ਲੋਕ ਫਿਰ ਕਿੱਥੇ ਜਾਣਗੇ?
ਇਲਾਕੇ ਲੋਕ ਚ ਹੁਣ ਸਾਡੇ ਲਈ ਤਾਂ ਕਿਸੇ ਜਾਣ ਨੂੰ ਥਾਂ ਹੈ ਨਹੀਂਗਾ। ਅਸੀਂ ਤਾਂ ਜਿੱਥੇ ਰਵਾਂਗੇ ਇੱਥੇ
ਅਸੀਂ ਤੇ ਇੱਥੇ ਹੀ ਰਹਿਣਾ।
ਇੱਥੇ ਹੀ ਆ, ਸੜਕਾਂ ਤੇ ਆ
ਰਵਾਂਗੇ, ਜਿੱਦਾਂ ਹੈਗੇ ਆ ਸੜਕ ਤੇ ਆ ਜਾਂਗੇ, ਕੋਠੇ ਤੇ ਚੜ੍ਹ ਜਾਂਗੇ।
ਬੰਨ ਤੇ ਆ ਸੜਕਾਂ
ਤਕਰੀਬਨ ਦੋ ਜਾਂ ਤਿੰਨ ਵਜੇ ਇਹ ਪਾਣੀ ਦਰਿਆ ਦੇ ਵਿੱਚ ਵਿੱਚੋਂ ਬਾਹਰ ਆ ਗਿਆ। ਬਾਹਰ ਆ ਕੇ ਸਾਰੇ ਬੰਨ੍ਹ ਦੇ ਨਾਲ ਚੱਲਣ ਲੱਗ ਪਿਆ। ਆਲੇ ਦੁਆਲੇ ਲੌਸਮੈਂਟਾਂ ਕਰਕੇ ਤਾਂ ਜਿੰਨੇ ਵੀ ਬੰਨ੍ਹ ਤੇ ਕੱਚੇ ਪੱਕੇ ਸੀਗੇ ਉਹ ਸੈੱਟ ਕੀਤੇ ਆ। ਪਾਣੀ ਦੀ ਹਾਲਤ ਜਿਹੜੀ ਅੱਗੇ ਨਾਲੋਂ ਜ਼ਿਆਦਾ ਖਰਾਬ ਹੋ ਰਹੀ ਆ। ਜਿਹੜਾ ਸਵੇਰ ਤੋਂ ਲਾ ਕੇ ਹੁਣ ਤੱਕ ਪਾਣੀ ਘੱਟੋ ਘੱਟ ਦੋ ਫੁੱਟ ਢਾਈ ਫੁੱਟ ਉੱਚਾ ਚੱਲ ਗਿਆ ਆ ਤੇ ਪਿੱਛ।
ਲਗਾਤਾਰ ਵੱਧਦਾ ਜਾ ਰਿਹਾ ਪਾਣੀ ਇਹ।
ਸੇਫਟੀ ਆਪਦਾ ਜੋ ਕੁਛ ਆਪ ਦੇਖ ਰਹੇ ਆ, ਆਪਦਾ ਏਰੀਆ ਤੇ ਸਾਡੇ ਆਪਦੇ ਮੁੰਡੇ ਘੁੰਮ ਰਹੇ, ਹੋਰ ਕੋਈ ਇਦਾਂ ਦਾ ਚੱਕਰ ਨਹੀਂ ਹੈਗਾ। ਬਸ ਪਾਣੀ ਹੋਰ ਵਧਣ ਦੇ ਅਸਾਰ ਹੈ।
Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਮੌਨਸੂਨ ਦੇ ਸੀਜ਼ਨ ਨੇ ਪੰਜਾਬ ਦੇ ਹਾਲਾਤ ਬਦ ਤੋਂ ਬੱਤਰ ਕਰ ਦਿੱਤੇ ਨੇ। ਡੈਮਾਂ ਦੇ ਵਿੱਚ ਪੱਧਰ ਜਿਹੜਾ ਪਾਣੀ ਦਾ ਵਾਧਾ ਜਾ ਰਿਹਾ ਤੇ ਫਲੱਡ ਗੇਟ ਖੋਲੇ ਜਾ ਰਹੇ ਨੇ ਤੇ ਪੰਜਾਬ ਹੜ੍ਹਾਂ ਦੀ ਮਾਰ ਝੱਲਦਾ ਪਿਆ। ਲਾਡੋਵਾਲ ਦੇ ਕੋਲ ਅਸੀਂ ਮੌਜੂਦ ਆ, ਜਿੱਥੇ ਪਾਣੀ ਤੁਸੀਂ ਦੇਖ ਸਕਦੇ ਹੋ, ਇਲਾਕਿਆਂ ਦੇ ਵਿੱਚ ਪਾਣੀ ਨੇ ਮਾਰ ਕਰ ਦਿੱਤੀ ਹੈ। ਸਵੇਰ ਤੋਂ ਹੀ ਪਾਣੀ ਜਿਹੜਾ ਇੱਥੇ ਪਹੁੰਚਣਾ ਸ਼ੁਰੂ ਹੋ ਗਿਆ। ਲਗਾਤਾਰ ਕਿਹਾ ਜਾ ਰਿਹਾ ਕਿ ਸਤਲੁਜ ਦਰਿਆ ਦੇ ਵਿੱਚ ਇੱਕ ਲੱਖ ਤੋਂ ਵੱਧ ਜਿਹੜਾ ਕਿਊਸਿਕ ਪਾਣੀ ਛੱਡ ਦਿੱਤਾ ਗਿਆ, ਪੱਧਰ ਵੱਧਦਾ ਜਾ ਰਿਹਾ ਤੇ ਆਸ-ਪਾਸ ਦੇ ਜਿਹੜੇ ਇਲਾਕੇ ਨੇ ਉਹ ਹੁਣ ਖਤਰੇ ਦੇ ਨਿਸ਼ਾਨ ਤੇ ਨੇ। ਤਾਂ ਇੱਥੇ ਦੇ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿੰਨੇ ਸਮੇਂ ਤੋਂ ਇਹ ਪਾਣੀ ਆਇਆ ਤੇ ਕੀ ਹਾਲਾਤ ਨੇ ਇਸ ਇਲਾਕੇ ਦੇ। ਸਤਿ ਸ਼੍ਰੀ ਅਕਾਲ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਸਿੰਘ।
ਕਿੰਨੇ ਸਮੇਂ ਤੋਂ ਇਹ ਪਾਣੀ ਆਇਆ, ਅੱਜ ਹੀ ਆਇਆ ਜਾਂ ਪਹਿਲਾਂ ਵੀ ਇੱਥੇ ਪਾਣੀ ਸੀਗਾ? ਇਹ
ਜਿਹੜਾ ਪਹਿਲੇ ਸਮੇਂ ਵਿੱਚ ਅੱਜ ਤੋਂ ਦਸ ਦਿਨ ਪਹਿਲਾਂ ਲਗਾਤਾਰ ਜਿਹੜਾ ਦਰਿਆ ਦੇ ਵਿੱਚ ਜਿਹੜਾ ਡੂੰਘੀ ਹੈਗਾ ਚੱਲਦਾ, ਉੱਥੇ ਲਗਾਤਾਰ ਚੱਲਦਾ ਸੀਗਾ। ਤੇ ਜਿਹੜਾ ਕੱਲ੍ਹ ਰਾਤ ਤੋਂ ਤਕਰੀਬਨ ਦੋ ਜਾਂ ਤਿੰਨ ਵਜੇ ਇਹ ਪਾਣੀ ਦਰਿਆ ਦੇ ਵਿੱਚ ਵਿੱਚੋਂ ਬਾਹਰ ਆ ਗਿਆ। ਬਾਹਰ ਆ ਕੇ ਸਾਰੇ ਬੰਨ੍ਹ ਦੇ ਨਾਲ ਚੱਲਣ ਲੱਗ ਪਿਆ। ਫਿਰ ਆਲੇ ਦੁਆਲੇ ਲੌਸਮੈਂਟਾਂ ਕਰਕੇ ਤਾਂ ਜਿੰਨੇ ਵੀ ਬੰਨ੍ਹ ਤੇ ਕੱਚੇ ਪੱਕੇ ਸੀਗੇ ਉਹ ਸੈੱਟ ਕੀਤੇ ਆ। ਉਹਨਾਂ ਦੇ ਜਿਹੜੇ ਪੈਪ ਪੂਪ ਸੀ ਬੰਦ ਕੀਤੇ ਆ, ਜਿਹੜੇ ਘਰ ਵਿੱਚ ਸੀ ਉਹ ਬਾਹਰ ਕੱਢੇ ਆ। ਤੇ ਪਾਣੀ ਦੀ ਹਾਲਤ ਜਿਹੜੀ ਅੱਗੇ ਨਾਲੋਂ ਜ਼ਿਆਦਾ ਖਰਾਬ ਹੋ ਰਹੀ ਆ। ਜਿਹੜਾ ਸਵੇਰ ਤੋਂ ਲਾ ਕੇ ਹੁਣ ਤੱਕ ਪਾਣੀ ਘੱਟੋ ਘੱਟ ਦੋ ਫੁੱਟ ਢਾਈ ਫੁੱਟ ਉੱਚਾ ਚੱਲ ਗਿਆ ਆ ਤੇ ਪਿੱਛ।
ਲਗਾਤਾਰ ਵੱਧਦਾ ਜਾ ਰਿਹਾ ਪਾਣੀ ਇਹ।
ਹਾਂ, ਲਗਾਤਾਰ ਪਾਣੀ ਵੱਧਦਾ ਰਿਹਾ। ਪਿਛਲੇ ਜਿਹੜੀਆਂ ਖਬਰਾਂ ਆ ਰਹੀਆਂ, ਜਿਹੜਾ ਇਹਦੇ ਛੇ ਵਜੇ ਹੋਰ ਪੈਂਹਠ ਹਜ਼ਾਰ ਕਿਊਸਿਕ ਪਾਣੀ ਛੱਡ ਦਿੱਤਾ ਗਿਆ ਆ। ਜੇ ਉਹ ਛੱਡਦੇ ਆ ਤਾਂ ਪੈਂਹਠ ਹਜ਼ਾਰ ਨੇ ਇੱਕ ਲੱਖ ਬਣ ਕੇ ਆਉਣਾ ਆ। ਜੇ ਉਹ ਆਉਂਦਾ ਉਹਦਾ ਜ਼ਿਆਦਾ ਜਿਹੜੀ ਚਿੰਤਾ, ਜਿਹੜਾ ਆ ਗਿਆ ਉਹਦੀ ਚਿੰਤਾ ਘੱਟ, ਜਿਹੜਾ ਜਿਹੜਾ ਪਿੱਛੋਂ ਆ ਰਿਹਾ ਜੇ ਉਹ ਆਉਂਦਾ ਆ, ਜੇ ਉਹ ਅਫਵਾਹ ਹੋਣ ਤਾਂ ਭਲਾ ਆ, ਜੇ ਅਫਵਾਹਾਂ ਨਹੀਂ ਹੈਗੀਆਂ, ਜੇ ਉਹ ਪਾਣੀ ਆ ਜਾਂਦਾ ਪੈਂਹਠ ਹਜ਼ਾਰ ਕਿਊਸਿਕ ਹੋਰ ਆ ਜਾਂਦਾ, ਉਹਨੇ ਇੱਕ ਲੱਖ ਬਣ ਕੇ ਆਉਣਾ ਆ। ਕਿਉਂਕਿ ਅੱਗੇ ਦੋ ਨਦੀਆਂ ਹੋਰ ਚੱਲ ਪਈਆਂ ਆ, ਸਰਸਾ ਨਦੀ ਤੇ ਸਵਾ ਨਦੀ ਦੋਨੇ ਉਹ ਦੁਬਾਰਾ ਚੱਲ ਪਈਆਂ ਆ।
ਜੀ।
ਪਿੱਛੇ ਪਾਣੀ ਜ਼ਿਆਦਾ, ਬਰਸਾਤ ਜ਼ਿਆਦਾ ਪੈ ਰਹੀ, ਉਹਦੇ ਨਾਲ ਜ਼ਿਆਦਾ ਪਾਣੀ ਆ ਰਿਹਾ ਆ। ਪਰ ਜਿਹੜਾ ਹੈਗੀ ਆ ਇਸ ਇਲਾਕੇ ਦੀ ਜਿਹੜੀ ਫਸਲ ਆ ਉਹ ਲਗਭਗ ਤਬਾਹ ਹੋ ਚੁੱਕੀ ਆ।
ਸੋ ਇਹ ਸਾਰੇ ਇਲਾਕੇ ਦੀ ਫਸਲ ਤਬਾਹ ਹੋ ਚੁੱਕੀ ਹੈ।
ਹਾਂਜੀ, ਤੇ ਕੋਈ ਝੋਨੇ ਜਿੰਨਾ ਚ ਲੱਗਾ ਸੀ ਸਾਰਾ ਝੋਨਾ ਲੱਗਾ ਸੀ ਇਹਦੇ ਵਿੱਚ, ਝੋਨਾ ਇਸ ਵੇਲੇ ਨਿਸਰਿਆ ਸੀਗਾ, ਹੋਰ ਦਸਾਂ ਦਿਨਾਂ ਨੂੰ ਕੰਬਾਈਨ ਲਾ ਕੇ ਵੱਢਣ ਵਾਲਾ ਸੀਗਾ ਤੇ ਮੈਨੂੰ ਨਹੀਂ ਲੱਗਦਾ ਇਹਦੇ ਵਿੱਚੋਂ ਕੋਈ ਬਚੂਗਾ, ਸਾਰਾ ਖਤਮ ਹੋ ਚੁੱਕਾ।
ਕਿੰਨਾ ਕੁ ਨੁਕਸਾਨ ਹੋ ਗਿਆ?
ਫਿਰ ਸਰਕਾਰ ਜਿਹੜੀ ਸਰਕਾਰ ਦਾ ਹਜੇ ਤੱਕ ਨਾ ਕੋਈ ਪ੍ਰਬੰਧ ਆ ਰਿਹਾ ਇੱਥੇ ਕੋਈ ਨਾ ਕੋਈ ਪੁੱਛ ਰਿਹਾ ਵੀ ਕੋਈ ਤਰਪਾਲ ਲੈਣੀ ਜਾਂ ਕਿਸੇ ਨੇ ਬਾਹਰ ਕੱਢਣ ਨੂੰ ਕੋਈ ਸਮਾਨ ਲੈਣਾ ਜਾਂ ਕੋਈ ਕਿਸ਼ਤੀ ਲੈਣੀ ਆ ਜਾਂ ਕੋਈ ਤੁਹਾਨੂੰ ਕਿਸ ਚੀਜ਼ ਦੀ ਲੋੜ ਆ, ਹਜੇ ਤੱਕ ਕੋਈ ਪੁੱਛਣ ਨਹੀਂ ਆ ਰਿਹਾ। ਜੋ ਵੀ ਕਰ ਰਿਹਾ ਸਾਰੇ ਇਹ ਪਿੰਡਾਂ ਵਾਲੇ ਆ, ਆਲੋਵਾਲ ਵਾਲੇ ਆ, ਭੋਲੇਵਾਲ ਦੇ ਆ, ਪਿੱਛੇ ਪੰਜ ਢੇਰੇ ਵਾਲੇ ਤਿੰਨ ਪਿੰਡ ਇਹਦੇ ਨਾਲ ਬਿਲਕੁਲ ਬੰਦ ਦੇ ਨਾਲ ਲੱਗੇ ਹੋ ਆ, ਉਹੀ ਜੋ ਕੋਈ ਕਰ ਰਹੇ ਆ। ਜਿਹੜੇ ਅੱਜ ਜਿਹੜੇ ਨਵੇਂ ਮੁੰਡੇ ਆ ਉਹ ਕਰ ਰਹੇ ਆ, ਪ੍ਰਸ਼ਾਸਨ ਇੱਥੇ ਕੁਛ ਨਹੀਂ ਕਰ ਰਿਹਾ।
ਸੋ ਪਿੰਡ ਵਾਲੇ ਜਿਹੜੇ ਨੇ, ਆਲੇ ਦੁਆਲੇ ਦੇ ਲੋਕ ਨੇ, ਉਹੀ ਇੱਥੇ ਦੇ ਜਿਹੜੇ ਪ੍ਰਬੰਧ ਕਰਦੇ ਵੇ। ਪ੍ਰਸ਼ਾਸਨ ਦੇ ਵੱਲੋਂ ਸੁਚੇਤ ਕੀਤਾ ਗਿਆ, ਕੁਝ ਕਿਹਾ ਗਿਆ?
ਪ੍ਰਸ਼ਾਸਨ ਵੱਲੋਂ ਪਰਸੋਂ ਕੱਲ੍ਹ ਦੁਪਹਿਰ ਤੱਕ ਇਹ ਗੱਲ ਬਾਰ-ਬਾਰ ਕਹੀ ਗਈ ਹੈ, ਪਾਣੀ ਬਹੁਤ ਆ ਜਾਣਾ, ਪਾਣੀ ਬਹੁਤ ਆ ਜਾਣਾ। ਜਦੋਂ ਪਾਣੀ ਆ ਗਿਆ ਉਸ ਤੋਂ ਬਾਅਦ ਕੁਛ ਨਹੀਂ ਦੱਸਿਆ ਉਹਨੇ। ਜੇ ਅਸੀਂ ਫੋਨ ਵੀ ਕਰਦੇ ਆ ਨਾ, ਜਿੰਨੇ ਹਰ ਕੰਟਰੋਲ ਰੂਮ ਬਣਿਆ, ਚਾਹੇ ਜਲੰਧਰ ਬਣਿਆ ਚਾਹੇ ਲੁਧਿਆਣੇ ਬਣਿਆ, ਜੇ ਉਹਨੂੰ ਕਰਦੇ ਉਹ ਕਦੇ ਪੁੱਛ ਕੇ ਦੱਸਦੇ ਆ। ਅਸੀਂ ਕਹਿੰਦੇ ਫੋਨ ਕਰਦੇ ਸਾਨੂੰ ਦੱਸ ਦਿਓ ਜੀ, ਉਹ ਦੁਬਾਰਾ ਫੋਨ ਘੰਟੇ ਦੋ ਘੰਟੇ ਬਾਅਦ ਕਰਦੇ ਪੁੱਛ ਕੇ ਦੱਸਦੇ ਆ ਜੀ, ਪਰ ਸਾਨੂੰ ਦੱਸਦਾ ਕੋਈ ਨਹੀਂ ਗਾ। ਸਾਨੂੰ ਪਤਾ ਲੱਗਦਾ, ਜੋ ਵੀ ਪਤਾ ਲੱਗਦਾ ਰੋਪੜ ਤੋਂ ਪਤਾ ਲੱਗਦਾ ਆ। ਉੱਥੇ ਵੀ ਤੁਹਾਡੇ ਪੱਤਰਕਾਰ ਭਰਾ ਬੈਠੇ ਸਾਡੇ, ਚਲੋ ਗਾਂਧੀਆਂ ਉਹਨਾਂ ਨਾਲ ਤਾਲਮੇਲ ਹੋ ਜਾਂਦਾ, ਉਹਨਾਂ ਨੂੰ ਪੁੱਛ ਲਈਦਾ ਵੀ ਤੁਹਾਡੇ ਤੋਂ ਕਿੰਨਾ ਪਾਣੀ ਛ ਤੁਰ ਪਿਆ ਇੱਧਰ ਨੂੰ, ਰੋਪੜ ਤੋਂ ਕਿੰਨਾ ਪਾਣੀ ਲੰਘਿਆ ਆ ਜਾਂ ਪਿੱਛੇ ਕਿੰਨਾ ਪਾਣੀ ਆ, ਅਨੰਦਪੁਰ ਸਾਹਿਬ ਕਿੰਨਾ ਪਾਣੀ ਆ, ਉੱਥੋਂ ਪਤਾ ਲੱਗਦਾ ਸਾਨੂੰ। ਸਾਡੇ ਵਾਲੇ ਤਾਂ ਦੱਸੇ ਕੁਛ ਨਹੀਂ ਗੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਹੁਣ ਤੱਕ?
ਨਹੀਂ ਹਜੇ ਬਚਾਇਆ ਹੈ, ਦਾਤੇ ਦੀ ਕਿਰਪਾ ਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸਾਰਿਆਂ ਨੂੰ ਪਹਿਲਾਂ ਦੱਸ ਕੇ ਬਾਹਰ ਕੱਢ ਲਿਆ ਸੀ। ਕੱਲ੍ਹ ਸਾਰੀ ਦਿਹਾੜੀ ਇਸ ਕੰਮ 'ਤੇ ਲਾਈ ਸੀਗੀ ਸਾਰੇ ਪਿੰਡ ਵਾਲਿਆਂ ਨੇ, ਸਾਡੇ ਸਰਪੰਚ ਸਾਹਿਬ ਆ, ਇਹ ਭਾਈ ਸਾਬਕਾ ਸਰਪੰਚ ਆ ਬਾਬਾ ਜੀ ਆ, ਇਹਨਾਂ ਸਾਰੇ ਰਲ ਕੇ ਕੱਲ੍ਹ ਇਸ ਕੰਮ 'ਤੇ ਲਾਇਆ ਵੀ ਜਿੰਨੇ ਅੰਦਰ ਬੈਠੇ ਆ, ਜਿਹੜੇ ਘਰ ਆ ਜਾਂ ਜਾਂ ਕਿਸੇ ਡੰਗਰ ਮਾਲ ਆ ਜਾਂ ਕਿਸੇ ਇੰਜਣ ਆ, ਮੋਟਰਾਂ, ਜੋ ਵੀ ਕੁਛ ਹੈਗਾ ਆ, ਜਿੰਨਾ ਤੁਸੀਂ ਕੱਢ ਸਕਦੇ ਕੱਢ ਲਓ। ਵੀ ਅੱਜ ਦਾ ਜਿਹੜਾ ਸਾਡੇ ਕੋਲ ਰਾਤ ਦਾ ਸਮਾਂ ਹੈ ਨਹੀਂ ਸੀਗਾ, ਰਾਤ ਨੂੰ ਨਾ ਤਾਂ ਕੰਮ ਹੁੰਦਾ ਆ, ਨਾ ਕੋਈ ਕੱਢ ਸਕਦਾ ਆ, ਨਾ ਕੋਈ ਜਾ ਸਕਦਾ ਆ। ਰਾਤ ਹੀ ਲਾਸਟ ਵਾਰੀ ਮੇਰੇ ਨੌ ਦਸ ਵਜੇ ਜਾ ਕੇ ਆਏ ਆ, ਉਸ ਵੇਲੇ ਪਾਣੀ ਦੇਖਿਆ, ਪਾਣੀ ਐਨ ਟਿੱਕ ਚੱਲ ਰਿਹਾ ਸੀਗਾ। ਜਦੋਂ ਤੜਕੇ ਆਏ ਆ ਤੇ ਪਾਣੀ ਬਾਹਰ ਆ ਗਿਆ।
ਤਾਂ ਸਰਪੰਚ ਸਾਹਿਬ, ਕੀ ਹਾਲਾਤ ਨੇ ਇਸ ਇਲਾਕੇ ਦੇ? ਸ਼ਨੀ ਗਾਉਂ ਜਿਹੜਾ ਸਾਰਾ ਡੁੱਬ ਚੁੱਕਿਆ ਹੋਇਆ, ਹੋਰ ਇੱਥੇ ਰਿਹਾਇਸ਼ੀ ਏਰੀਆ ਵੀ ਹੈਗਾ, ਉਹ ਵੀ ਡੁੱਬਿਆ।
ਸਰ, ਅਜੇ ਤਾਂ ਤਕਰੀਬਨ ਬਚਾਅ ਆ ਜਿਹੜਾ ਰਿਹਾਇਸ਼ੀ ਏਰੀਆ। ਵੈਸੇ ਜਿਹੜੇ ਪਰਿਵਾਰ ਸੀਗੇ ਵਿੱਚੋਂ ਉਹ ਸੇਫਲੀ ਕੱਢ ਲਏ ਗਏ ਆ ਬਾਹਰ। ਉਹਨਾਂ ਦੇ ਡੰਗਰ ਪਸ਼ੂ, ਜਿਹੜਾ ਉਹਨਾਂ ਦਾ ਸਮਾਨ ਸੀਗਾ, ਉਹ ਬਾਹਰ ਕੱਢ ਲਿਆ ਗਿਆ ਆ ਸਾਰੇ ਜਾਣੇ। ਇੱਥੇ ਫਾਰਮ ਆ ਪਿੱਛੇ ਮੁਰਗੀ ਫਾਰਮ, ਇਹ 'ਚੋਂ ਵੀ ਜੋ ਸੀਗਾ ਸਮਾਨ ਕੱਢ ਲਿਆ ਗਿਆ। ਬਾਕੀ ਅਜੇ ਸੇਫ ਆ ਸਭ ਕੁਛ, ਕੋਈ ਜਾਨੀ ਮਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਕੋਈ ਵੀ ਜਾਨ ਨਹੀਂ ਹੈ।
ਹਾਂਜੀ,
ਫਸਲ ਦਾ ਨੁਕਸਾਨ ਲੇਕਿਨ ਨੱਬੇ ਪਰਸੈਂਟ ਹੋ ਚੁੱਕਾ ਹੈ, ਜਿਹਦੇ ਕੋਈ ਬਚਣ ਦੇ ਆਸਾਰ ਨਹੀਂ ਹਾਲੇ, ਪਾਣੀ ਹੋਰ ਵਧਣ ਦੇ ਆਸਾਰ ਹੈ।
ਫਸਲ ਦਾ। ਹਾਂਜੀ।
ਤਾਂ ਜੇ ਹਾਲਾਤ ਹੋਰ ਬੱਤਰ ਹੁੰਦੇ ਨੇ, ਪਾਣੀ ਹੋਰ ਵੱਧ ਜਾਂਦਾ, ਤਾਂ ਕਿਵੇਂ ਦੇ ਪ੍ਰਬੰਧ ਜਿਹੜੇ ਪਿੰਡ ਵਾਲਿਆਂ ਦੇ ਵੱਲੋਂ ਕੀਤੇ ਜਾ ਰਹੇ ਨੇ?
ਅੱਛਾ, ਨਹੀਂ, ਸਾਡਾ ਨਗਰ ਵੱਲੋਂ ਤਾਂ ਫੁੱਲ ਪ੍ਰਬੰਧ ਹੈ, ਕੋਈ ਕਹਾਣੀ ਨਹੀਂ, ਪਰ ਉੱਥੇ ਕੋਈ ਹੈ ਨਹੀਂ, ਪ੍ਰਸ਼ਾਸਨ ਦਾ ਕੁਝ ਨਹੀਂ ਹੈ ਇੱਥੇ। ਜੋ ਕਰ ਰਿਹਾ ਨਗਰ ਆਪਦੇ ਆਧਾਰ ਤੇ ਕਰ ਰਹੇ, ਅਸੀਂ ਆਪਦੀ ਸੇਫਟੀ ਆਪਦਾ ਜੋ ਕੁਛ ਆਪ ਦੇਖ ਰਹੇ ਹਾਂ, ਆਪਦਾ ਏਰੀਆ ਤੇ ਸਾਡੇ ਆਪਦੇ ਮੁੰਡੇ ਘੁੰਮ ਰਹੇ, ਹੋਰ ਕੋਈ ਇਦਾਂ ਦਾ ਚੱਕਰ ਨਹੀਂ ਹੈਗਾ, ਬਸ ਪਾਣੀ ਹੋਰ ਵਧਣ ਦੇ ਆਸਾਰ ਹੈ।
ਤਾਂ ਪਹਿਲੇ ਸਮਿਆਂ ਦੇ ਵਿੱਚ, ਪਿਛਲੇ ਸਾਲਾਂ ਦੇ ਵਿੱਚ ਵੀ ਹੜ੍ਹ ਆਉਂਦੇ ਰਹੇ ਆ, ਤਾਂ ਇਦਾਂ ਦੇ ਹਾਲਾਤ ਸੀਗੇ ਜੋ ਇਸ ਸਾਲ ਨਜ਼ਰ ਆ ਰਹੇ ਨੇ?
ਨਹੀਂ, ਹਾਲਾਤ ਇਸ ਤੋਂ ਬੱਤਰ ਵੀ ਹੋ ਰਹੇ ਨੇ, ਪਹਿਲਾਂ ਜ਼ਿਆਦਾ ਵੀ ਹੋ ਚੁੱਕੇ ਆ ਹਾਲਾਤ। ਤੇਈ ਦੇ ਵਿੱਚ ਕਾਫੀ ਸੀ, ਫਿਰ ਉੱਨੀ ਦੇ ਵਿੱਚ ਬਹੁਤ ਜ਼ਿਆਦਾ ਸੀ, ਇਸ ਤੋਂ ਦੋ ਤਿੰਨ ਫੁੱਟ ਪਾਣੀ ਉੱਤੇ ਆ ਸੀ। ਪਰ ਮੁਸ਼ਕਲਾਂ ਤਾਂ ਹੁੰਦੀਆਂ ਹੀ ਨੇ ਹੁਣ ਜਿਹਦੀ ਫਸਲ ਹੈ ਜ਼ਿਆਦਾ, ਫਸਲ ਵਾਲੇ ਦਾ ਨੁਕਸਾਨ ਹੈ ਨਾ।
ਉਦੋਂ ਕਿੰਨੀਆਂ ਕੁ ਮੁਸ਼ਕਲਾਂ ਆਈਆਂ ਸੀ?
ਇਹ ਜਿਹੜੀ ਜ਼ਮੀਨ ਹੈ ਜਿਹੜੀ ਕਿਸੇ ਦੀ ਖਾਲੀ ਹੈ, ਇਹ ਜੇ ਹੁਣ ਖਾਲੀ ਵੀ ਹੋ ਜਾਏ ਚ ਡੇਢ ਮਹੀਨਾ ਕੁਛ ਵਾਰ ਨਹੀਂ ਹੋਣੀ। ਪਾਣੀ ਵੜਨਗੇ, ਰਸਤਾ ਬਣੂਗਾ, ਸਾਰਾ ਹੀ ਕੁਛ। ਜਿਹੜੀ ਇਹ ਫਸਲ ਹੈ ਇਹ ਹਰੀ ਵੀ ਦਿਸਦੀ ਹੈ, ਦਿਸਦੇ ਵੀ ਨੁਕਸਾਨ ਹੋ ਜਾਣੀ। ਜਿਹੜਾ ਝੋਨਾ ਨਿਸਰਿਆ ਉਹਨੂੰ ਮਿੱਟੀ ਲੱਗ ਜਾਣੀ ਹੈ।
ਜੇ ਪਾਣੀ ਇੱਦਾਂ ਹੀ ਰਹਿੰਦਾ।
ਹਾਂ, ਪਾਣੀ ਰਹੂਗਾ ਹਲੇ ਜਿੰਨਾ ਆ ਰਿਹਾ। ਪਿੱਛੇ ਜੋ ਰਿਪੋਰਟ ਆ ਰਹੀ ਹੈ ਕਿ ਇੱਕ ਲੱਖ ਪੰਜ ਹਜ਼ਾਰ ਕਿਊਸਕ ਇਹਨਾਂ ਹੁਣ ਰਿਲੀਫ ਕੀਤਾ ਹੈ।
ਇੱਕ ਲੱਖ ਚੌਦਾਂ ਹਜ਼ਾਰ ਇਹਨਾਂ ਨੇ ਕੱਢਿਆ, ਹੁਣ ਵੀ ਹਜੇ ਪਚਾਨਵੇਂ ਹਜ਼ਾਰ ਇੱਥੋਂ ਦੇ ਲੋਕਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਪਚਾਨਵੇਂ ਹਜ਼ਾਰ ਅਜੇ ਵੀ ਚੱਲ ਰਿਹਾ।
ਹਾਂ ਹਾਂ, ਕੱਲ੍ਹ ਪਹਿਲੋਂ ਕੱਲ੍ਹ ਸ਼ਾ ਦੇਖੋ, ਜਿਹੜਾ ਕੱਲ੍ਹ ਦਾ ਅੰਕੜਾ ਸੀ ਨਾ, ਕੱਲ੍ਹ ਇੱਕ ਵਜੇ ਨੱਬੇ ਹਜ਼ਾਰ ਸੀ, ਉਸ ਤੋਂ ਮਗਰੋਂ ਪੰਜ ਵਜੇ ਸੱਠ ਹਜ਼ਾਰ ਛੋੜਿਆ, ਡੇਢ ਹੋ ਗਿਆ। ਫਿਰ ਉਸ ਦੇ ਨਾਲ ਸਾਰੀ ਰਾਤ ਬਰਸਾਤ ਹੋਈ ਹੈ। ਲਗਭਗ ਇਹਦੇ ਅੱਜ ਸ਼ਾਮ ਤੱਕ ਪੌਣੇ ਦੋ ਲੱਖ ਕਿਊਸਕ ਦੇ ਲਗਭਗ ਇਹਦੇ ਹੋ ਜਾਊਗਾ। ਇਹ ਦਰਿਆ ਹਲੇ ਇਸ ਤੋਂ ਦੋ ਫੁੱਟ ਉੱਤੇ ਆਊਗਾ।
ਉਮਰ ਤੁਹਾਡੀ ਕਾਫੀ ਹੈ, ਸਮਾਂ ਕਾਫੀ ਹੰਢਾ ਚੁੱਕੇ ਹੋ, ਕਿੱਦਾਂ ਦੇ ਹਾਲਾਤ ਰਹਿੰਦੇ ਨੇ ਇੱਥੇ?
ਮੈਂ ਅਠਾਸੀ ਤੋਂ ਲੈ ਕੇ ਇੱਥੇ ਸਾਰੇ ਹੜ੍ਹਾਂ ਦਾ ਪਤਾ, ਸਾਰੇ ਕੁਝ ਨਹੀਂ। ਆਹ ਮੇਰਾ ਘਰ ਆ ਨਾਲ ਦਾ।
ਇਹ ਹਾਲਾਤ ਇਦਾਂ ਦੇ ਬਣ ਕਿਉਂ ਜਾਂਦੇ ਨੇ? ਡੈਮਾਂ ਦੇ ਵਿੱਚ ਪਾਣੀ ਇੰਨਾ ਕਿਵੇਂ ਵੱਧ ਜਾਂਦਾ?
ਪਹਿਲੋਂ ਪਹਿਲੋਂ ਪਾਣੀ ਜਿਹੜਾ ਰਿਲੀਫ ਨਹੀਂ ਕਰਦੀਆਂ ਸਰਕਾਰ ਜਾਂ ਕੁਛ ਵੀ ਕਰਕੇ, ਕੀ ਹੈ ਮੰਤਵ ਇਹਦਾ, ਰਿਲੀਫ ਨਹੀਂ ਹੁੰਦੀਆਂ ਜਾਂ ਤਾਂ ਨਾਲੋਂ ਨਾਲ ਕੱਢੀ ਜਾਂਦੇ। ਹਲੇ ਇਹਦਾ ਪਾਣੀ ਦਾ ਕੁਛ ਰਿਲੀਫ ਹੋਇਆ ਤਾਂ ਸਾਡੇ ਇਲਾਕੇ 'ਚ ਰਾਹਤ ਹੈ। ਹੁਣ ਜਿਹੜਾ ਸੁਲਤਾਨਪੁਰ ਇਲਾਕਾ ਡੁੱਬਿਆ, ਉੱਥੇ ਪਾਣੀ ਹੈ ਨਹੀਂ। ਇੰਨਾ ਕੁ ਪਾਣੀ ਡੇਢ ਮਹੀਨੇ ਤੋਂ ਚੱਲ ਰਿਹਾ। ਸਾਡੇ ਤਾਂ ਅੱਜ ਸਵਾ ਛੇ ਵਜੇ ਪਾਣੀ ਬਾਹਰ ਆਇਆ, ਰਾਤ ਨਿਕਲਣਾ ਸ਼ੁਰੂ ਹੋਇਆ ਸੀ, ਸਮਝ ਉਹਦਾ ਕੋਈ ਕਰਕੇ ਵੀ ਸਾਡਾ ਇੱਥੇ ਨਗਰ ਦਾ ਏਕਾ ਹੈਗਾ ਆਪਦਾ ਇੱਥੇ, ਉਹਦੇ ਨਾਲ ਅਸੀਂ ਬਚਾ ਲੈਂਦੇ ਹਾਂ। ਪਰ ਅਠਾਸੀ ਤੋਂ ਲੈ ਕੇ ਇੱਥੇ ਹੀ ਹੈ ਪਾਣੀ ਤਾਂ ਜਿੰਨਾ ਨੁਕਸਾਨ ਕਰਦਾ। ਹੁਣ ਜਿਹੜੇ ਆ ਸਾਡੇ ਵੀਰ ਅੰਦਰ, ਇਹ ਜ਼ਮੀਨਾਂ ਉੱਚੀਆਂ ਨੀਵੀਆਂ ਪੱਟੀਆਂ ਜਾਣੀਆਂ, ਇਹਨਾਂ ਦੇ ਖਰਚੇ, ਇਹ ਕਿੰਨਾ ਕਿੰਨਾ ਚਿਰ ਕਿਸੇ ਦੀਆਂ ਠੇਕੇ ਲਈਆਂ ਹੋਈਆਂ, ਕਿਸੇ ਦੀਆਂ ਕਿਸ ਪ੍ਰਕਾਰ ਦੀਆਂ, ਉਹ ਸਾਰਾ ਨੁਕਸਾਨ ਹੀ ਹੈ।
ਜੇ ਪਾਣੀ ਵੱਧ ਜਾਂਦਾ ਤਾਂ ਇਲਾਕੇ ਦੇ ਲੋਕ ਫਿਰ ਕਿੱਥੇ ਜਾਣਗੇ?
ਇਲਾਕੇ ਲੋਕ ਚ ਹੁਣ ਸਾਡੇ ਲਈ ਤਾਂ ਕਿਸੇ ਜਾਣ ਨੂੰ ਥਾਂ ਹੈ ਨਹੀਂਗਾ। ਅਸੀਂ ਤਾਂ ਜਿੱਥੇ ਰਵਾਂਗੇ ਇੱਥੇ
ਅਸੀਂ ਤੇ ਇੱਥੇ ਹੀ ਰਹਿਣਾ।
ਇੱਥੇ ਹੀ ਹੈ, ਸੜਕਾਂ 'ਤੇ ਆ, ਪਾਸੇ ਕਿਹੜਾ ਦੂਰ,
ਰਵਾਂਗੇ, ਜਿੱਦਾਂ ਹੈਗੇ ਆ ਸੜਕ 'ਤੇ ਆ ਜਾਂਗੇ, ਕੋਠੇ 'ਤੇ ਚੜ੍ਹ ਜਾਂਗੇ, ਆਹੀ ਕੁਛ ਆ।
ਬੰਨ ਤੇ ਆ ਸੜਕਾਂ ਤੇ।
ਬਾਕੀ ਜਿਹੜਾ ਤੁਸੀਂ ਪਾਣੀ ਦੀ ਗੱਲ ਕਰਦੇ, ਪਾਣੀ ਸਾਡੇ ਵਾਸਤੇ, ਪੰਜਾਬ ਵਾਸਤੇ ਤਾਂ ਇੱਕ ਵਾਟਰ ਪੰਪ ਰੱਖਿਆ ਗਿਆ ਆ। ਪੀਣ ਵਾਸਤੇ ਪਾਣੀ, ਖੇਤੀ ਵਾਸਤੇ ਪਾਣੀ ਹਰਿਆਣੇ ਨੂੰ ਚੱਲ ਜੂਗਾ, ਰਾਜਸਥਾਨ ਨੂੰ ਚੱਲ ਜੂਗਾ, ਦਿੱਲੀ ਨੂੰ ਚੱਲ ਜੂਗਾ, ਸਾਰੇ ਪਾਸੇ ਚੱਲ ਜੂਗਾ, ਲੇਕਿਨ ਪੰਜਾਬ ਨੂੰ ਨਹੀਂ ਮਿਲਣਾ, ਕਿਉਂਕਿ ਜਦੋਂ ਝੋਨਾ ਲੱਗ ਰਿਹਾ ਸੀ ਸਾਰੀਆਂ ਪੰਜਾਬ ਦੀਆਂ ਲਾਈਨਾਂ ਜਿਹੜੀਆਂ ਨਹਿਰਾਂ ਖਾਲੀ ਪਈਆਂ ਸੀਗੀਆਂ।
ਨਹਿਰਾਂ ਖਾਲੀ ਸੀ।
ਅਤੇ ਜਿਹੜਾ ਭਾਖੜੇ ਦਾ ਲੈਵਲ ਸੀਗਾ ਜਾਂ ਰਣਜੀਤ ਸਾਗਰ ਡੈਮ ਸੀਗਾ ਸੀਗਾ ਜਾਂ ਦੂਜੇ ਦਾ ਸੀਗਾ ਆਪਣੇ ਜਿੰਨੇ ਡੈਮਾਂ ਦਾ ਪਾਣੀ, ਪੌਂਗ ਡੈਮ ਦਾ ਸਾਰਿਆਂ ਦਾ ਓਵਰ ਚੱਲ ਹੋ ਰਿਹਾ ਸੀਗਾ। ਉਹ ਬਾਰ-ਬਾਰ ਕਹਿ ਵੀ ਰਿਹਾ ਖਤਰੇ ਨਿਸ਼ਾਨ 'ਤੇ ਚੱਲ ਰਿਹਾ, ਖਤਰੇ ਨਿਸ਼ਾਨ 'ਤੇ ਚੱਲ ਰਿਹਾ, ਪਰ ਉਸ ਵੇਲੇ ਇਹਨਾਂ ਨੇ ਪਾਣੀ ਰਿਲੀਜ਼ ਨਹੀਂ ਕੀਤਾ। ਇਹ ਨਹੀਂ ਕੀਤਾ ਵੀ ਜਿੰਨਾ ਪਿੱਛੋਂ ਆ ਰਿਹਾ ਚੱਲ ਰਿਹਾ। ਹੁਣ ਕੱਲ੍ਹ ਜਿਹੜਾ ਸੀਗਾ ਭਾਖੜਾ ਡੈਮ ਦਾ ਪਾਣੀ ਘੱਟੋ ਘੱਟ ਸਾਢੇ ਸੱਤ ਅੱਠ ਫੁੱਟ ਘੱਟ ਸੀਗਾ, ਖਤਰੇ ਨਿਸ਼ਾਨ ਤੋਂ ਥੱਲੇ ਸੀ। ਹੁਣ ਮੈਂ ਦੇਖਦਾ ਆ ਦੋ ਫੁੱਟ ਰਹਿ ਗਿਆ ਆ, ਕਿ ਇਹ ਕੱਲ੍ਹ ਦਾ ਥੋੜ੍ਹਾ ਜਿਹਾ ਹੋਰ ਇਹਨੂੰ ਵਧਾ ਦਿੰਦੇ।
ਹਾਂਜੀ ਹਾਂਜੀ,
ਜਿਹੜਾ ਪਾਣੀ ਅੱਜ ਛੱਡਿਆ, ਅੱਜ ਆਇਆ ਆ, ਇਹਨੂੰ ਪਰਸੋਂ ਛੱਡਦੇ, ਕੱਲ੍ਹ ਇਹ 'ਚ ਆਉਂਦਾ, ਸਾਡੇ ਕੋਲ ਲੰਘ ਜਾਂਦਾ।
ਭੋਲੇ ਵਾਲ ਵੀ ਇਹਦੇ ਚ ਪੰਜ ਪਿੰਡ ਆ ਗਿੱਲ ਹਲਕੇ ਦੇ।
ਜਿਹੜਾ ਅੱਜ ਜ਼ਿਆਦਾ ਛੱਡਣਾ, ਲੱਖ ਛੱਡਣਾ ਆ, ਉਹ ਇਹ 'ਚ ਪੰਜਾਹ ਛੱਡ ਪੰਜਾਹ 'ਚ ਜੋੜ ਕੇ ਚੱਲ ਸਕਦਾ ਸੀਗਾ, ਪਰ ਨਹੀਂ। ਪਰ ਸਰਕਾਰਾਂ ਦਾ ਇੱਕੋ ਹੀ ਮਕਸਦ ਇਹ ਬਣ ਗਿਆ ਆ ਵੀ ਜੇ ਕੁਛ ਕਰਨਾ ਆ, ਫਾਇਦਾ ਕਰਨਾ ਤਾਂ ਬਾਹਰਲੀਆਂ ਕੰਟਰੀਆਂ ਨੂੰ ਕਰ, ਸਟੇਟਾਂ ਨੂੰ ਕਰ ਦਿਓ।
ਜਦੋਂ ਹੜ੍ਹ ਆਉਣੇ ਆ, ਸਾਡੇ ਜਿੰਮੇ ਪੈਣੇ ਆ, ਉਹ ਪੰਜਾਬ ਦੀ ਵਾਰੀ ਆਉਂਦੀ ਆ।
ਡੋਬਣ ਲਈ ਪੰਜਾਬ ਆ।
ਇਸ ਵੇਲੇ ਪੰਜਾਬ ਜਿਹੜਾ ਆ ਨੱਬੇ ਪਰਸੈਂਟ ਡੁੱਬਿਆ ਬੈਠਾ ਆ। ਨੱਬੇ ਪਰਸੈਂਟ ਪੰਜਾਬ ਦੀ ਫਸਲ ਤਬਾਹ ਹੋ ਚੁੱਕੀ ਆ, ਚਾਹੇ ਉਹ ਮਾਝਾ ਹੋਵੇ, ਮਾਲਵਾ ਹੋਵੇ, ਦੁਆਬਾ ਹੋਵੇ, ਚਾਹੇ ਪੁਆਧ ਦਾ ਏਰੀਆ ਹੋਵੇ, ਘੱਗਰ ਵਾਲਾ। ਘੱਗਰ ਨੇ ਵੀ ਨਹੀਂ ਛੱਡੀ ਆਪਣੀ। ਆ ਵਿਚਾਲੇ ਆ ਗਿਆ ਬੁੱਢਾ ਦਰਿਆ, ਇਹਨੇ ਵੀ ਆਪਣਾ ਕੰਮ ਕਰਤਾ। ਉਧਰੋਂ ਬਈ ਕਾਲੀ ਬਈ ਫਗਵਾੜੇ ਦੇ ਤਾਂ ਜਲੰਧਰ ਦੇ ਵਿਚਾਲੇ ਆਉਂਦੀ ਆ, ਜਿੰਨੀ ਫਸਲ ਉਹਦੇ ਡਿੱਕਿਆ ਹੀ ਉਹਨੇ ਮਾਰਤੀ ਆ। ਇਸ ਵੇਲੇ ਪੰਜਾਬ ਦੀ ਨੱਬੇ ਪਰਸੈਂਟ ਫਸਲ ਦੀ ਤਬਾਹੀ ਹੋ ਚੁੱਕੀ ਆ।
ਤੁਸੀਂ ਸਾਬਕਾ ਸਰਪੰਚ ਹੋ, ਇੱਥੇ ਦੇ ਹਾਲਾਤ ਜਿਵੇਂ ਅੱਗੇ ਵੀ ਤੁਸੀਂ ਦੱਸਿਆ ਕਿ ਛੱਤਾਂ ਦੇ ਉੱਤੇ ਅਸੀਂ ਚੜ੍ਹ ਜਾਂਦੇ ਹਾਂ ਆਪਣੇ ਬਚਾਅ ਦੇ ਲਈ, ਤਾਂ ਫਿਰ ਉਦੋਂ ਖਾਣਾ ਪੀਣਾ, ਰਹਿਣ ਸਹਿਣ ਕਿਵੇਂ ਹੁੰਦਾ? ਕਿਉਂਕਿ ਪਾਣੀ ਤਾਂ ਇੱਕਦਮ ਨਿਕਲ ਨਹੀਂ ਜਾਣਾ, ਕਿ ਕਾਫੀ ਦਿਨ ਪਾਣੀ ਰਹਿੰਦਾ ਹੋਊਗਾ।
ਸਰ, ਸਾਡੇ ਵੈਸੇ ਇੰਨੀ ਨੌਬਤ ਨਹੀਂ ਆਈ ਵੀ ਜਿਹੜਾ ਛੱਤਾਂ 'ਤੇ ਪਾਣੀ ਚੜ੍ਹਨ ਵਾਲੀ ਗੱਲ ਹੋਵੇ, ਇੰਨੀ ਨੌਬਤ ਨਹੀਂ ਆਈ ਸਾਡੇ ਅੱਜ ਤਾਈਂ। ਜਿਹੜਾ ਅਠਾਸੀ ਇੱਕੀ 'ਚ ਵੀ ਅਤੇ ਉੱਨੀ 'ਚ ਵੀ ਇੰਨੀ ਨੌਬਤ ਨਹੀਂ ਆਈ ਵੀ ਜਿਹੜਾ ਅੰਦਰ ਅੰਦਰ ਪਾਣੀ ਜ਼ਰੂਰ ਰਹਿੰਦਾ, ਬਾਹਰ ਪਾਣੀ ਘੱਟ ਹੁੰਦਾ ਸਾਡੇ। ਵੈਸੇ ਅਸੀਂ ਘਰਾਂ 'ਚ ਸੇਫ ਆ, ਉਹ ਕੋਈ ਗੱਲਬਾਤ ਨਹੀਂ ਇੱਦਾਂ ਦੀ।
ਬਸ ਸਾਡੇ ਫਸਲ ਦਾ ਨੁਕਸਾਨ ਹੈ ਸਰ।
ਫਸਲ ਦਾ ਨੁਕਸਾਨ ਆ ਸਾਡੇ ਸਭ ਤੋਂ।
ਸੋ ਬਿਲਕੁਲ ਫਸਲ ਦਾ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਚੁੱਕਿਆ। ਪੰਜਾਬ ਦੀ ਨੱਬੇ ਪਰਸੈਂਟ ਫਸਲ ਤਬਾਹ ਹੋ ਚੁੱਕੀ ਹੈ। ਪਾਣੀ ਤੁਸੀਂ ਦੇਖ ਸਕਦੇ ਹੋ ਕਿਵੇਂ ਇਲਾਕਿਆਂ ਦੇ ਵਿੱਚ ਵੜਨਾ ਸ਼ੁਰੂ ਹੋ ਗਿਆ। ਲਗਾਤਾਰ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ, ਉੱਥੇ ਹੀ ਮੀਂਹ ਜਿਹੜਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਸਿਰਫ ਥੋੜ੍ਹੇ ਘੰਟੇ ਮੀਂਹ ਰੁਕਿਆ, ਪਰ ਫਿਰ ਹੁਣ ਇਸ ਸਮੇਂ ਵੀ ਇੱਥੇ ਮੀਂਹ ਸ਼ੁਰੂ ਹੋ ਰਿਹਾ। ਜੇਕਰ ਮੀਂਹ ਇੱਦਾਂ ਹੀ ਪੈਂਦਾ ਰਿਹਾ, ਪਾਣੀ ਦਾ ਪੱਧਰ ਵੱਧਦਾ ਰਿਹਾ, ਤਾਂ ਹਾਲਾਤ ਜਿਹੜੇ ਆ ਵੱਧ ਤੋਂ ਬੱਤਰ ਹੋ ਜਾਣਗੇ। ਪ੍ਰਸ਼ਾਸਨ ਦੇ ਵੱਲੋਂ ਰੈੱਡ ਅਲਰਟ ਜਾਰੀ ਕਰ ਦਿੱਤਾ ਗਿਆ। ਲਗਾਤਾਰ ਮੈਸੇਜਿਸ ਦਿੱਤੇ ਜਾ ਰਹੇ ਨੇ ਕਿ ਇਹਨਾਂ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ, ਜੇਕਰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਇੱਕ ਸੌ ਬਾਰਾਂ ਦੇ ਉੱਤੇ ਕਾਲ ਕਰਕੇ ਜਿਹੜੀ ਹੈ ਸੂਚਨਾ ਦੇ ਦਿੱਤੀ ਜਾਵੇ। ਪਰ ਲੋਕ ਜਿਹੜੇ ਨੇ ਪਰੇਸ਼ਾਨ ਨੇ, ਲੋਕ ਹਜੇ ਇਸ ਟੈਨਸ਼ਨ ਦੇ ਵਿੱਚ ਨੇ ਕਿ ਇਹ ਪਾਣੀ ਜਿਹੜਾ ਹੋਰ ਵੱਧ ਕੇ ਜਿਹੜਾ ਕਿਧਰੇ ਹੋਰ ਤਬਾਹੀ ਨਾ ਕਰ ਦੇਵੇ। ਤਾਂ ਇੱਕੋ ਹੀ ਮੰਗ ਕੀਤੀ ਜਾ ਰਹੀ ਹੈ ਉਸ ਰੱਬ ਤੋਂ ਕਿ ਇਸ ਨੂੰ ਜਿਹੜਾ ਜਲਦ ਤੋਂ ਜਲਦ ਠੀਕ ਕਰ ਦਿੱਤਾ ਜਾਵੇ। ਹੁਣ ਦੇਖਣਾ ਇਹ ਹੋਵੇਗਾ ਕਿ ਪਾਣੀ ਦਾ ਪੱਧਰ ਘਟਦਾ ਹੈ ਜਾਂ ਫਿਰ ਹੋਰ ਵੱਧ ਕੇ ਜਿਹੜਾ ਇੱਥੋਂ ਦੇ ਲੋਕਾਂ ਨੂੰ ਪਰੇਸ਼ਾਨ ਕਰਦਾ ਹੈ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, Daily Post Punjabi.